ਉਸ ਗੁਰੂਆਂ ਪੀਰਾਂ ਦੇ ਵਾਰਸਾਂ ਨੂੰ ਬੇਨਤੀ ਆ, ਪਹਿਲਾਂ ਤਾਂ ਮੇਰੀ ਗੱਲ ਜਿੰਨੇ ਵੀ ਤੁਸੀਂ ਲਾਈਵ ਦੇਖ ਰਹੇ ਹੋ ਜਾਂ ਤੁਸੀਂ ਵੀਡੀਓ ਬਣਾਈ ਜਾਂਦੇ ਨੇ, ਇੰਜੀਨੀਅਰ ਵਰਗੇ ਸਾਡੇ ਛੋਟੇ ਭਰਾ, ਆ ਜਾ ਬਾਈ ਬਹਿ ਜਾ, ਤੇ ਸਾਰੇ ਜਿੰਨੇ ਵੀ ਭਰਾ ਤੁਸੀਂ ਸਾਡੀ ਗੱਲਬਾਤ ਸੁਣ ਰਹੇ ਹੋ, ਬੜੀ ਧਿਆਨ ਤੇ ਗੌਰ ਨਾਲ ਸੁਣਨੀ, ਕਿਉਂਕਿ ਮੈਂ ਚਾਹੁੰਦਾ ਕਿ ਜਿਹੜੀ ਸਾਨੂੰ ਗੱਲ ਸਮਝ 'ਚ ਆਈ ਆ, ਤੁਹਾਡੇ ਵੀ ਉਹ ਗੱਲ ਦਿਮਾਗ ਦੇ ਵਿੱਚ ਪਵੇ, ਤੁਸੀਂ ਵੀ ਉਸ ਗੱਲ ਤੇ ਅਸਰ ਕਰੋ। ਪੰਜਾਬ ਕੀ ਆ? ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਪੰਜਾਬ ਦੇ ਉੱਪਰ ਜਿਹੜਾ ਕਿ ਪੰਜਾਬ ਕੋਲ ਸਭ ਤੋਂ ਵੱਡੀ ਇੰਡਸਟਰੀ ਕਹਿ ਲਈਏ ਤਾਂ ਉਹ ਹੈਗੀ ਆ ਖੇਤੀਬਾੜੀ। ਖੇਤੀਬਾੜੀ ਸੈਕਟਰ ਪੰਜਾਬ ਦੁਨੀਆ ਦਾ ਸਭ ਤੋਂ ਉਪਜਾਊ ਸੂਬਾ ਹੈ। ਇੱਥੇ ਬਾਬੇ ਨਾਨਕ ਨੇ ਖੇਤੀ ਕੀਤੀ, ਹਲ ਵਾਹਿਆ ਕਰਤਾਰਪੁਰ ਦੀ ਧਰਤੀ ਤੇ, ਬੇਸ਼ੱਕ ਜੋ ਪਾਕਿਸਤਾਨ ਦੇ ਵਿੱਚ ਚਲਿਆ ਗਿਆ। ਜਿਹੜਾ ਖੇਤੀਬਾੜੀ ਸੈਕਟਰ ਨੂੰ ਬਚਾਉਣ ਲਈ ਸਾਨੂੰ ਲੜਨਾ ਪੈਣਾ। ਅਸੀਂ ਚਾਹੁੰਦੇ ਹਾਂ ਕਿ ਸਾਡੀ ਪੰਜਾਬ ਦੀ ਨੌਜਵਾਨੀ ਜਾਗੇ, ਸਾਡੀ ਨੌਜਵਾਨੀ ਨੂੰ ਪਤਾ ਲੱਗੇ। ਅੱਜ ਸਾਡੀ ਨੌਜਵਾਨੀ ਜ਼ਿਆਦਾਤਰ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਦੁਬਈ, ਸਾਊਦੀ ਅਰਬ ਚਲੇ ਗਏ। ਸਭ ਤੋਂ ਪਹਿਲਾਂ ਮੈਨੂੰ ਇੱਕ ਤੁਹਾਨੂੰ ਸਵਾਲ ਹੈ ਵੀ ਕੀ ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ, ਕੀ ਜਿਹੜੀ ਜਿਹੜੀ ਤੁਸੀਂ ਧਰਤੀ ਤੇ ਗਏ ਹੋ, ਪੰਜਾਬ ਦੀ ਧਰਤੀ, ਜ਼ਰਖੇਜ਼ ਧਰਤੀ ਛੱਡ ਕੇ ਜ਼ਮੀਨਾਂ ਵੇਚ ਕੇ ਗਏ ਹੋ, ਕੀ ਉਹ ਧਰਤੀ ਇੰਨੀ ਉਪਜਾਊ ਹੈਗੀ ਆ? ਕੀ ਉਹ ਧਰਤੀ ਤੇ ਇੰਨੀ ਫਸਲ ਹੁੰਦੀ ਹੈ? ਅਗਲਾ ਤੁਹਾਡਾ ਸਵਾਲ ਇਹ ਹੁੰਦਾ ਕਿ ਸਿਸਟਮ ਨਹੀਂ ਵਧੀਆ ਬਾਈ ਇੱਥੇ, ਇਹ ਪੰਜਾਬ ਵਧੀਆ ਨਹੀਂ। ਜਦੋਂ ਤੁਸੀਂ ਮੇਰੇ ਕੋਲੇ ਆਉਣੇ, ਉੱਥੇ ਸਿਸਟਮ ਮਾੜਾ ਹੋਇਆ ਪਿਆ। ਜੇਕਰ ਸਿਸਟਮ ਮਾੜਾ ਹੈ, ਕਿਤੇ ਗੰਦ ਪਿਆ ਪਿਆ ਆਪਣਾ, ਕਿ ਘਰੇ ਗੰਦ ਪਿਆ ਪਿਆ, ਆਪਾਂ ਕੀ ਸਫਾਈ ਨਹੀਂ ਕਰਦੇ? ਆਪਾਂ ਆਪਾਂ ਜਦੋਂ ਆਪਣੇ ਘਰੇ ਗੰਦ ਪੈ ਜਾਂਦਾ, ਆਪਾਂ ਪੋਚਾ ਨਹੀਂ ਲਾਉਂਦੇ, ਆਪਾਂ ਝਾੜੂ ਨਹੀਂ ਲਾਉਂਦੇ, ਫਿਰ ਆਪਣੇ ਘਰ ਦੀ ਸਫਾਈ ਨਹੀਂ ਕਰਦੇ। ਪੰਜਾਬ ਆਪਣਾ ਘਰ ਹੈ। ਜੇਕਰ ਪੰਜਾਬ ਦੇ ਵਿੱਚ ਆਪਣੇ 'ਚ ਗੰਦ ਪਿਆ ਤਾਂ ਸਵਾਰਨਾ ਵੀ ਤਾਂ ਆਪਾਂ ਹੀ ਹੈ। ਭਰਾਵੋ, ਪੰਜਾਬ ਦਾ ਜਿਹੜਾ ਕਿ ਹੁਣ ਖੇਤੀਬਾੜੀ ਸੈਕਟਰ ਹੈ, ਕਰੋੜਾਂ ਰੁਪਈਆ ਸੈਂਟਰ ਸਰਕਾਰ ਨੇ ਅਡਾਨੀਆਂ ਅਡਵਾਨੀਆਂ ਦਾ ਮਾਫ ਕਰਤਾ। ਪੰਜਾਬ ਦੇ ਪੰਜਾਬ ਸਰਕਾਰ ਵੀ ਕਰਦੀ ਆ, ਵੱਡੇ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਕਰਦੀ ਆ। ਸਾਡੀ ਜਿਹੜੀ ਲੜਾਈ ਇਹ ਆ ਕਿ ਜੇਕਰ ਤੁਸੀਂ ਵੱਡੇ ਘਰਾਣੇ ਦਾ ਕਰਜ਼ਾ ਮਾਫ ਕਰ ਸਕਦੇ ਹੋ ਤਾਂ ਸਾਡਾ ਕਿਉਂ ਨਹੀਂ ਮਾਫ ਕਰ ਸਕਦੇ? ਜਿਹੜੇ ਜ਼ਿਆਦਾਤਰ ਲੋਕ ਜਿਹੜੇ ਇਸ ਪ੍ਰਕਾਰ ਆਉਂਦੇ ਨੇ ਕਿ ਵੱਡੇ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ, ਫੈਕਟਰੀਆਂ ਦਾ ਕਰਜ਼ਾ ਇਸ ਕਰਕੇ ਮਾਫ ਕੀਤਾ ਜਾਂਦਾ ਕਿ ਉਹ ਸਿਸਟਮ ਚਲਾਉਂਦੇ ਨੇ। ਉਹ ਨਹੀਂ ਲੋਕੋ, ਬੇਵਕੂਫ ਲੋਕੋ, ਤੁਹਾਨੂੰ ਗੱਲ ਦੱਸਦਾ, ਜਦੋਂ ਮੋਦੀ ਨੇ ਚੋਣਾਂ ਲੜੀਆਂ ਨੇ ਗਿਆ, ਅਡਾਨੀ ਅਡਵਾਨੀ ਦੇ ਜਹਾਜ਼, ਅਡਾਨੀ ਅਡਵਾਨੀ ਦਾ ਮੀਡੀਆ, ਸਾਰਾ ਤੰਤਰ ਮੰਤਰ ਚੋਣਾਂ ਦੇ ਉੱਪਰ ਵੱਡੇ ਕਾਰਪੋਰੇਟ ਘਰਾਣਿਆਂ ਦਾ ਭਾਜਪਾ ਉੱਪਰ ਖਰਚ ਹੁੰਦਾ। ਇਹੀ ਕੰਮ ਪੰਜਾਬ ਗੌਰਮੈਂਟ ਦੇ ਵਿੱਚ ਹੁੰਦਾ, ਜਿਵੇਂ ਕਿ ਲੁਧਿਆਣੇ ਦੇ ਵਿੱਚ ਫੈਕਟਰੀਆਂ ਨੇ, ਉਹਨਾਂ ਦੇ ਉੱਪਰ ਉੱਥੋਂ ਪੈਸਾ ਪੰਜਾਬ ਗੌਰਮੈਂਟ, ਪੰਜਾਬ ਸਰਕਾਰ ਬਹੁਤ ਲੈਂਦੀ ਆ। ਭਰਾਵੋ, ਗੱਲ ਇਹ ਆ ਵੀ ਜਿਹੜਾ ਵੱਡੇ ਕਾਰਪੋਰੇਟ ਘਰਾਣਿਆਂ ਤੋਂ ਜਦੋਂ ਪੈਸਾ ਲੈਂਦੀਆਂ ਨੇ, ਚੋਣਾਂ ਵੇਲੇ ਲੀਡਰ ਵਰਤਦੇ ਨੇਗੇ, ਇਹ ਤਾਂ ਇਹਨਾਂ ਦੀ ਮਿਹਾਤ ਕਰਦੇ ਨੇ, ਤਾਂ ਇਹਨਾਂ ਦੇ ਕਰਜ਼ੇ ਮਾਫ ਕਰਦੇ ਨੇ, ਕਿਉਂਕਿ ਚੋਣਾਂ ਦੇ ਕਰਕੇ ਲੀਡਰ ਬਣਦੇ ਇਹਨਾਂ ਦੇ ਸਿਰ ਤੋਂ ਨੇਗੇ, ਸਰਕਾਰਾਂ ਬਣਦੀਆਂ ਹੀ ਕਾਰਪੋਰੇਟ ਘਰਾਣਿਆਂ ਦੇ ਸਿਰ ਤੋਂ ਨੇਗੀਆਂ। ਤੁਹਾਨੂੰ ਸਮਝ ਆ ਜਾਣੀ ਚਾਹੀਦੀ ਹੈ, ਜਿੱਦਣ ਪੰਜਾਬ ਦੀ ਨੌਜਵਾਨੀ ਇਹ ਚੀਜ਼ ਸਮਝ ਗਈ ਕਿ ਅਸੀਂ ਨਹੀਂ ਯਾਰ, ਅਸੀਂ ਸਾਰਿਆਂ ਨੇ ਘਰਾਂ ਚੋਂ ਬਾਹਰ ਨਿਕਲ ਕੇ ਲੜਨਾ, ਅਸੀਂ ਆਪਣਾ ਪੰਜਾਬ ਬਚਾਉਣਾ, ਅਸੀਂ ਆਪਣੀ ਮਿੱਟੀ ਬਚਾਉਣੀ ਹੈ। ਅੱਜ ਸਾਡੀ ਬਾਬੇ ਨਾਨਕ ਦੀ ਧਰਤੀ ਨਾ ਉਹ ਖਰਾਬ ਹੋ ਜਾਂਦੀ ਹੈ, ਜਿਹਨੂੰ ਬਾਬੇ ਨਾਨਕ ਕਹਿੰਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜ਼ਹਿਰਾਂ ਘੁਲ ਗਈਆਂ ਪਾਣੀ ਦੇ ਵਿੱਚ, ਮਿੱਟੀ ਦੇ ਵਿੱਚ, ਹਵਾ 'ਚ। ਪਝੱਤਰ ਸਾਲ ਦਾ।